ਡੀਐਸਪੀ ਅਨਿਲ ਕੁਮਾਰ ਭਨੋਟ ਵੱਲੋਂ ਨਾਕਾਬੰਦੀ ਕਰਕੇ ਆਉਣ ਜਾਣ ਵਾਲੇ ਵਾਹਨਾਂ ਤੇ ਕੀਤੇ ਚਲਾਨ ਤੇ 5 ਮੋਟਰਸਾਈਕਲ ਕੀਤੇ ਬਾਉਂਡ। ਬਿਨਾਂ ਨੰਬਰ ਪਲੇਟਾਂ ਤੇ ਬਗੈਰ ਕਾਗਜ਼ਾਤ ਵਾਲੇ ਵਾਹਨ ਚਾਲਕਾਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ: ਡੀਐਸਪੀ ਅਨਿਲ ਕੁਮਾਰ ਭਨੋਟ। ਜ਼ਿਲ੍ਹਾ ਜਲੰਧਰ ਅਧੀਨ ਪੈਂਦੇ ਥਾਣਾ ਲਾਂਬੜਾ ਵਿਖੇ ਮਾਨਯੋਗ ਐਸਐਸਪੀ ਦਿਹਾਤੀ ਸਰਦਾਰ ਹਰਕਵਲਪ੍ਰੀਤ ਸਿੰਘ ਖੱਖ ਦੀਆਂ ਸਖਤ ਹਦਾਇਤਾਂ ਮੁਤਾਬਿਕ ਥਾਣਾ ਐਸਐਚਓ ਬਲਵੀਰ ਸਿੰਘ ਸਿੱਧੂ ਦੀ ਅਗਵਾਈ ਹੇਠ ਇੱਕ ਸ਼ਖਸ ਪੁਲਿਸ ਨਾਕਾ ਲਗਾਇਆ ਗਿਆ ਤੇ ਆਉਣ ਜਾਣ ਵਾਲੇ ਵਾਹਨਾਂ ਦੀ ਸਖਤੀ ਨਾਲ ਚੈਕਿੰਗ ਕੀਤੀ ਗਈ। ਇਸ ਮੌਕੇ ਡੀਐਸਪੀ ਕ੍ਰਾਈਮ ਸ੍ਰੀ ਅਨਿਲ ਕੁਮਾਰ ਭਨੋਟ ਤੇ ਮੌਕੇ ਤੇ ਆ ਕੇ ਜਾਇਜ਼ਾ ਲਿਆ। ਇਸ ਮੌਕੇ ਡੀਐਸਪੀ ਕ੍ਰਾਈਮ ਅਨਿਲ ਕੁਮਾਰ ਭਨੋਟ ਨੇ ਕਿਹਾ ਕਿ ਇਲਾਕੇ ਵਿੱਚ ਹੋ ਰਹੀਆਂ ਲੁੱਟਾਂ ਖੋਹਾਂ ਤੇ ਵੱਧ ਰਹੇ ਕ੍ਰਾਈਮ ਨੂੰ ਰੋਕਣ ਲਈ ਆਉਣ ਜਾਣ ਵਾਲੇ ਵਾਹਨਾਂ ਦੀ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਬਿਨਾਂ ਨੰਬਰੀ ਪਲੇਟਾਂ ਵਾਲੇ ਵਾਹਨਾਂ, ਜਿਨ੍ਹਾਂ ਨੇ ਫੈਂਸੀ ਨੰਬਰ ਪਲੇਟਾਂ ਲਗਾਈਆਂ ਹੋਈਆਂ ਹਨ, ਉਹਨਾਂ ਨੂੰ ਵੀ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ ਤੇ ਸਿਰਫ ਹਾਈ ਸਿਕਿਉਰਿਟੀ ਹੀ ਪਲੇਟਾਂ ਲਗਾਈਆਂ ਜਾਣ। ਉਹਨਾਂ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਲੋਕ ਮੋਟਰ ਵਹੀਕਲ ਐਕਟ ਦੀ ਪਾਲਣਾ ਕਰਨ। ਡੀਐਸਪੀ ਕ੍ਰਾਈਮ ਨੇ ਕਿਹਾ ਕਿ ਅੱਜ ਸ਼ੱਕ ਦੇ ਆਧਾਰ ਤੇ ਆਉਣ ਜਾਣ ਵਾਲੇ 5 ਵਹੀਕਲਾਂ ਨੂੰ ਬਾਉਂਡ ਕੀਤਾ ਗਿਆ। ਇਸ ਮੌਕੇ ਐਸਐਚਓ ਲਾਂਬੜਾ ਬਲਵੀਰ ਸਿੰਘ ਸਿੱਧੂ ਤੋਂ ਇਲਾਵਾ ਥਾਣਾ ਲਾਂਬੜਾ ਦੇ ਪੁਲਿਸ ਮੁਲਾਜ਼ਮ ਹਾਜ਼ਰ ਸਨ। ਕਾਲਾ ਸੰਘਿਆ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਲਾਂਬੜਾ ਦੇ ਵਿਖੇ ਜਿਹੜਾ ਪੁਲਿਸ ਨਾਕਾ ਲਗਾਇਆ ਗਿਆ ਜੀ ਸਰ, ਇਹ ਕੀ ਸਾਰਾ ਮਾਮਲਾ ਜੀ, ਕੀ ਕਹਿਣਾ ਚਾਹੋਗੇ ਸਰ?
ਕਹਿੰਦਾ ਦੇਖੋ, ਮੈਂ ਡੀਐਸਪੀ ਅਨਿਲ ਕੁਮਾਰ ਭਨੋਟ, ਮੇਰੀ ਪੋਸਟਿੰਗ ਹੈਗੀ ਜਲੰਧਰ ਦਿਹਾਤੀ ਦੇ ਵਿੱਚ ਡੀਐਸਪੀ ਕ੍ਰਾਈਮ ਦੇ ਇਸ ਮੌਕੇ ਤੇ ਆਪਰੇਸ਼ਨ ਸੁਪਰਵਿਜ਼ਨ ਵਾਸਤੇ ਮੈਨੂੰ ਇਹ ਥਾਣਾ ਲਾਂਬੜਾ ਤੇ ਮਕਸੂਦਾ ਥਾਣਾ ਮੈਨੂੰ ਮਿਲੇ ਨੇ, ਜਿਹਦੇ ਵਿੱਚ ਗਾਹੇ ਬਗਾਹੇ ਮੈਂ ਤੇ ਚੱਕਰ ਮਾਰਦਾ ਰਹਿਣਾ, ਤਾਂ ਐਸਐਚਓ ਸਾਹਿਬ ਨੂੰ ਜੋ ਅਫਸਰ ਸਾਹਿਬਾਨ ਦੀਆਂ ਡਾਇਰੈਕਸ਼ਨਸ ਹੈਗੀਆਂ ਨੇ ਸੀਨੀਅਰ ਆਫੀਸਰਸ ਦੀਆਂ, ਉਹ ਇਹਨਾਂ ਨੂੰ ਪਾਸ ਔਨ ਕਰੀਦੀਆਂ ਤੇ ਇੰਪਲੀਮੈਂਟ ਕਰਵਾਈਦੀਆਂ। ਤੇ ਜਿਹੜਾ ਤੁਸੀਂ ਸਵਾਲ ਕੀਤਾ ਕਿ ਲਾਂਬੜਾ ਥਾਣੇ ਦੇ ਵਿੱਚ ਨਾਕਾ ਲਵਾਇਆ ਗਿਆ, ਇਹ ਨਾਕਾ ਨਹੀਂ ਹੈ ਜੀ, ਇਹ ਉੱਪਰੋਂ ਡਾਇਰੈਕਸ਼ਨਸ ਹੈਗੀਆਂ ਨੇ ਤੇ ਉਹ ਡਾਇਰੈਕਸ਼ਨਸ ਇਹ ਹੈਗੀਆਂ ਨੇ ਕਿ ਹਾਂ ਵੀ ਕਿਸੇ ਵੇਲੇ ਵੀ, ਕਿਸੇ ਵੇਲੇ, ਜ਼ਰੂਰੀ ਨਹੀਂ ਕਿ ਹਾਂ ਕਿ ਪਿੰਨ ਪੁਆਇੰਟ ਸਵੇਰੇ ਜਾਂ ਸ਼ਾਮ ਵੇਲੇ ਨਾਕਾ ਲਾਉਣਾ, ਕਿਸੇ ਵੇਲੇ ਵੀ ਤੁਸੀਂ ਸ਼ਹਿਰ ਦੇ ਵਿੱਚ ਆਪਣਾ ਜਿਹੜਾ ਕਸਬਾ ਜਿੱਥੇ ਦੇ ਤੁਸੀਂ ਇੰਚਾਰਜ ਹੋ ਜਾਂ ਜਿਹੜੇ ਤੁਹਾਡੇ ਹਲਕੇ 'ਚ ਪਿੰਡ ਪੈਂਦੇ ਨੇ, ਉਹਨਾਂ ਪਿੰਡਾਂ ਵਿੱਚ ਗਾਹੇ ਬਗਾਹੇ ਜਾ ਕੇ ਇਹ ਵਹੀਕਲਾਂ ਦੀ ਚੈਕਿੰਗ ਕਰੋ, ਕਿਉਂਕਿ ਤੁਸੀਂ ਵੀ ਰੋਜ਼ ਅਖਬਾਰਾਂ 'ਚ ਪੜ੍ਹ ਰਹੇ ਹੋ ਜਾਂ ਤੁਸੀਂ ਵੀ ਕੋਈ ਇੱਕ ਸਮਾਜ ਦੇ ਵਿੱਚ ਰਹਿਣ ਵਾਲੇ ਤੋਂ ਤੁਹਾਨੂੰ ਪਤਾ ਕਿ ਮੋਟਰਸਾਈਕਲਾਂ ਤੇ ਜਿਹੜੀ ਹੈਗੀਆਂ ਵਾਰਦਾਤਾਂ ਕਰਨ ਵਾਲੇ ਬਹੁਤ ਜ਼ਿਆਦਾ ਨੇ ਤੇ ਉਹਦੇ ਵਿੱਚ ਜਿਹੜੇ ਉਹ ਵਾਰਦਾਤਾਂ ਵਿੱਚ ਮੋਟਰਸਾਈਕਲ ਯੂਜ਼ ਕਰਦੇ ਨੇ, ਉਹ ਜ਼ਿਆਦਾਤਰ ਉਹ ਜਾਂ ਚੋਰੀ ਦੇ ਹੁੰਦੇ ਨੇ ਜਾਂ ਵਿਦਆਊਟ ਨੰਬਰ ਪਲੇਟ ਹੁੰਦੇ, ਜਿਹਦੇ ਕਰਕੇ ਐਫਆਈਆਰ ਤਾਂ ਰਜਿਸਟਰ ਹੋ ਜਾਂਦੀ ਲੇਕਿਨ ਆਪਾਂ ਨੂੰ ਅਨਨੋਨ ਵਹੀਕਲ ਹੁੰਦਾ ਹੈ। ਇਹਦਾ ਮਤਲਬ ਇਹ ਨਹੀਂ ਕਿ ਹਾਂ ਵੀ ਕੋਈ ਵੀ ਜਿਹਦਾ ਨੰਬਰ ਪਲੇਟ ਜਿਹਦੀ ਲੱਗੀ ਹੋਵੇ ਤਾਂ ਉਹ ਕਾਰ ਕ੍ਰਾਈਮ ਕਰ ਜਾਵੇ। ਸਾਡਾ ਕੰਮ ਇਹ ਨਹੀਂ ਹੈ। ਸਾਡਾ ਕੰਮ ਇਹ ਹੈਗਾ ਕਿ ਵਹੀਕਲ ਜਿਹੜੇ ਸੜਕ ਤੇ ਚੱਲ ਰਹੇ ਨੇ, ਜਿਹਨਾਂ ਨੂੰ ਕੋਈ ਚਲਾ ਰਿਹਾ ਹੈ, ਚਾਹੇ ਉਹ ਉਹਦਾ ਮਾਲਕ ਹੈ ਤੇ ਚਾਹੇ ਉਹਨੂੰ ਕਿਸੇ ਨੇ ਚਲਾਉਣ ਵਾਸਤੇ ਦਿੱਤਾ ਹੋਇਆ ਹੈ, ਉਹਦੇ ਪ੍ਰੋਪਰ ਕਾਗਜ਼ ਪੂਰੇ ਹੋਣ, ਖਾਸ ਕਰਕੇ ਨੰਬਰ ਪਲੇਟ ਲੱਗੀ ਹੋਵੇ, ਫੈਂਸੀ ਨੰਬਰ ਪਲੇਟ ਨਾ ਹੋਵੇ, ਉਹਦਾ ਆਰਸੀ ਉਹਦੀ ਬਣੀ ਹੋਵੇ, ਆਰਸੀ ਬਣੀ ਹੋਵੇ ਤੇ ਨਾਲ ਹੀ ਉਹਦੇ ਵਿੱਚ ਕੋਈ ਵੀ ਜਿਹੜਾ ਇੱਕ ਵੈਲਿਡ ਡਾਕੂਮੈਂਟ ਹੈਗਾ, ਡਰਾਈਵਿੰਗ ਲਾਇਸੈਂਸ, ਉਹ ਬੰਦੇ ਕੋਲ ਜ਼ਰੂਰ ਹੋਣਾ ਚਾਹੀਦਾ ਜਿਹੜਾ ਉਹਦਾ ਮੋਟਰਸਾਈਕਲ ਦਾ ਰਾਈਡਰ ਹੈ। ਇੱਦਾਂ ਹੀ ਜਿਹੜੇ ਹੁਕਮ ਹੈਗੇ ਆ ਉਹ ਕਾਰਾਂ ਵਾਲੇ ਵਾਸਤੇ ਵੀ ਹੈਗੇ ਆ, ਕਿਉਂਕਿ ਨੰਬਰ ਪਲੇਟ ਜਿਹੜੀ ਹੈਗੀ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਵਿਜ਼ੀਬਲ ਹੋਣੀ ਚਾਹੀਦੀ ਹੈ ਤੇ ਜਿਹੜੀ ਇੱਕ ਮੋਟਰ ਵਹੀਕਲ ਡਿਪਾਰਟਮੈਂਟ ਵੱਲੋਂ ਆਥੋਰਾਈਜ਼ ਹੋਈ ਆ, ਉਹੀ ਲੱਗੀ ਹੋਵੇ। ਠੀਕ ਹੈ, ਲੋਕੀ ਲਵਾ ਰਹੇ ਨੇ, ਲੋਕੀ ਗਾਈਡ ਕਰ ਰਹੇ ਨੇ, ਲੇਕਿਨ ਇਹਦਾ ਸਾਡਾ ਨਾਕਾ ਲਾਉਣ ਦਾ, ਚੈਕਿੰਗ ਕਰਨ ਦਾ, ਚਲਾਨ ਕਰਨ ਦਾ ਮਕਸਦ ਤਾਂ ਇਹੀ ਹੈ ਕਿ ਜਿਹੜੇ ਆਮ ਜਨਤਾ ਆ, ਜਿਨ੍ਹਾਂ ਦੇ ਕੋਲ ਵਹੀਕਲ ਹੈਗੇ ਨੇ ਤਾਂ ਵੱਖੋ ਵੱਖਰੇ ਤਰ੍ਹਾਂ ਦੇ, ਉਹ ਮੋਟਰ ਵਹੀਕਲ ਐਕਟ ਦੀ ਪਾਲਣਾ ਕਰਨ ਤੇ ਜਿਹੜੇ ਆਮ ਜਿਹੜੇ ਟ੍ਰਿਪਲ ਰਾਈਡਿੰਗ ਵਾਲੇ ਨੇ, ਟ੍ਰਿਪਲ ਰਾਈਡਿੰਗ ਦੇ ਵਿੱਚ ਤਾਂ ਕਿਸੇ ਕਾਗਜ਼ ਦੀ ਵੀ ਲੋੜ ਨਹੀਂ ਹੈਗੀ। ਜੇ ਤੁਹਾਡੇ ਕੋਲ ਕਾਗਜ਼ ਹੈਗੇ ਤਾਂ ਵੀ ਮੋਟਰਸਾਈਕਲ ਬੰਦ ਹੋਣਾ ਹੈ, ਕਿਉਂਕਿ ਇਹੀ ਸੋਚਿਆ ਜਾਊਗਾ ਕਿ ਟ੍ਰਿਪਲ ਰਾਈਡਿੰਗ ਟੋਟਲ ਉਹ ਸਭ ਕੁਝ ਜਾਣਦੇ ਪਛਾਣਦੇ ਹੋਏ ਮੋਟਰ ਵਹੀਕਲ ਐਕਟ ਦੇ ਵਿੱਚ ਉਹ ਲਾਇਸੈਂਸ ਬਣਦਾ ਆ, ਉਹ ਸਭ ਕੁਝ ਉਹਦੇ ਵਿੱਚ ਪੇਪਰ ਹੁੰਦਾ, ਪੇਪਰ ਹੋ ਕੇ ਤੇ ਫਿਰ ਉਹ ਲਾਇਸੈਂਸ ਬਣਦਾ। ਉਹਦੇ ਵਿੱਚ ਸਾਫ਼ ਮਨਾਹੀ ਹੈ ਕਿ ਜਿਹੜਾ ਟੂ ਵੀਲਰ ਹੈ ਉਹਦੇ ਤੇ ਟ੍ਰਿਪਲ ਰਾਈਡਿੰਗ ਕਿਸੇ ਹਾਲਤ ਵਿੱਚ ਨਹੀਂ ਹੈ। ਤੇ ਉਹ ਮੋਟਰਸਾਈਕਲ ਪੁਲਿਸ ਕੋਲ ਪਾਵਰ ਹੈਗੀ ਹੈ ਅੰਡਰ ਸੈਕਸ਼ਨ 207 ਮੋਟਰ ਵਹੀਕਲ ਐਕਟ ਕਿ ਜੇ ਉਹਦੇ ਕੋਲ ਇੱਕ ਵੀ ਡਾਕੂਮੈਂਟ ਘੱਟ ਹੁੰਦਾ ਹੈ ਤੇ ਟ੍ਰਿਪਲ ਰਾਈਡਿੰਗ ਦਾ ਚਲਾਨ ਹੋਊਗਾ, ਚਲਾਨ ਹੋਊਗਾ ਤੇ ਜਾਂ ਮੋਟਰ ਵਹੀਕਲ ਐਕਟ ਵਿੱਚ ਉਹ ਜਿਹੜਾ ਵਹੀਕਲ ਹੈ ਉਹ ਬੰਦ ਹੋਊਗਾ। ਅੱਜ ਜਿਹੜਾ ਤਾਂ ਅਸੀਂ ਨਾਕਾ ਲਾਇਆ, ਇਹ ਸਿਰਫ ਇਸੇ ਕਰਕੇ ਕਿ ਜਿਹੜਾ ਮਾੜੇ ਅਨਸਰ ਨੇ, ਜਿਹੜੇ ਕਿ ਆ ਕੋਈ ਵੀ ਕੋਈ ਵਾਰਦਾਤ ਕਰਨ ਦੀ ਫਿਰਾਕ ਵਿੱਚ ਤੁਰੇ ਫਿਰਦੇ ਨੇ, ਇਹਨਾਂ ਦੇ ਮੈਸੇਜ ਜਾਵੇ ਇਹ ਕਿ ਜੇ ਇਹ ਲਾਂਬੜਾ ਏਰੀਆ ਨਹੀਂ, ਜੇ ਜਲੰਧਰ ਏਰੀਆ, ਜਲੰਧਰ ਦਿਹਾਤੀ ਦੇ ਏਰੀਆ ਵਿੱਚ ਕਿਤੇ ਵੀ ਬਣਨਗੇ ਤੇ ਨਾ ਚੈਕਿੰਗ ਇੱਥੇ ਚੱਲ ਰਹੀ ਹੈ, ਗਾਹੇ ਬਗਾਹੇ ਹੋਣੀ ਹੈ। ਇਹ ਕੋਈ ਦੱਸ ਕੇ ਨਹੀਂ ਹੋਣੀ ਕਿ ਹਾਂ ਵੀ 5 ਤੋਂ 9 ਆ ਜਾਂ 6 ਤੋਂ 9 ਆ ਜਾਂ 12 ਤੋਂ 3 ਹੈਗੀ ਆ। ਤੇ ਜਦੋਂ ਐਸਐਚਓ ਸਾਹਿਬ ਨੂੰ ਖੁੱਲ੍ਹੀ ਛੂਟ ਹੈਗੀ ਆ, ਇਹ ਥਾਣੇ ਦੇ ਆਪਣੇ ਇੰਚਾਰਜ ਨੇ, ਥਾਣੇ ਦੇ ਜਿੰਨੀ ਵੀ ਜੂਰਿਸਡਿਕਸ਼ਨ ਹੈ ਉਹਦੇ ਮਾਲਕ ਨੇ, ਉਹਦੇ ਵਿੱਚ ਕ੍ਰਾਈਮ ਨਾ ਹੋਣ ਦੇਣਾ ਇਹਨਾਂ ਦੀ ਫਸਟ ਪ੍ਰਾਇਓਰਟੀ ਹੈਗੀ ਆ। ਤੇ ਉਸ ਪ੍ਰਾਇਓਰਟੀ ਨੂੰ ਪੂਰਾ ਕਰਨ ਵਾਸਤੇ ਇਹ ਕਿਸੇ ਵੇਲੇ ਵੀ ਲਾ ਕੇ ਕਿਸੇ ਥਾਂ ਤੇ ਜਾ ਕੇ ਨਾਕਾ ਲਾ ਕੇ ਜਾਂ ਕਿਸੇ ਵਹੀਕਲ ਨੂੰ ਰੋਕ ਕੇ ਚੈਕਿੰਗ ਕਰ ਸਕਦੇ।
ਇਹ ਸਰ ਕਿੰਨੇ ਕੁ ਵਾਹਨਾਂ ਦੇ ਚਲਾਨ ਤੇ ਕਿੰਨੇ ਕੁ ਵਾਹਨ ਜਿਹੜੇ ਉਹ ਬਾਉਂਡ ਕੀਤੇ ਆ ਜੀ?
ਦੇਖੋ, ਅੱਜ ਇਹਨਾਂ ਦੀ ਜਿਹੜੀ ਸਵੇਰ ਦੀ ਚੈਕਿੰਗ ਇਹਨਾਂ ਦੀ ਹੋਈ ਆ ਐਸਐਚਓ ਸਾਹਿਬ ਦੀ, ਮੇਰੇ ਆਉਣ ਤੋਂ ਪਹਿਲਾਂ ਇਹ ਮੈਂ ਕਿਹਾ ਚਾਰ ਪੰਜ ਵਹੀਕਲ ਇਹ ਬਾਉਂਡ ਕਰ ਚੁੱਕੇ ਨੇ। ਠੀਕ ਹੈ, ਵਹੀਕਲ ਬਾਉਂਡ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਇਹਨਾਂ ਨੂੰ ਪੀਨਲਾਈਜ਼ ਕਰਨਾ ਹੈ। ਪੀਨਲਾਈਜ਼ ਕਰਨ ਦਾ ਘੱਟੋ ਘੱਟ ਇਹ ਅਵੇਅਰਨੈਸ ਹੋਣ, 10 ਬੰਦਿਆਂ ਨੂੰ ਮੈਸੇਜ ਆਵੇ, 100 ਬੰਦੇ ਨੂੰ ਮੈਸੇਜ ਆਵੇ ਕਿ ਜੇ ਤੁਸੀਂ ਸੜਕ ਤੋਂ ਕਾਗਜ਼ਾਂ ਤੋਂ ਬਗੈਰ ਟ੍ਰਿਪਲ ਰਾਈਡਿੰਗ ਜਾਂ ਫੈਂਸੀ ਨੰਬਰ ਪਲੇਟ ਲਾ ਕੇ ਚੱਲਦੇ ਹੋ ਤੇ ਪੁਲਿਸ ਨੇ ਤੁਹਾਨੂੰ ਰੋਕਣਾ ਆ ਤੇ ਰੋਕ ਕੇ ਤੁਹਾਡਾ ਜੋ ਮੋਟਰ ਵਹੀਕਲ ਐਕਟ ਦੇ ਵਿੱਚ ਜਿਹੜੀ ਧਾਰਾ ਤਹਿਤ ਕਾਰਵਾਈ ਬਣਦੀ ਹੈ ਉਹ ਆਪਾਂ ਕਰਨੀ ਕਰਨੀ ਹੈ। ਇਹਦੇ ਵਿੱਚ ਕੋਈ ਨਹੀਂ ਹੈ, ਕਿਉਂਕਿ ਜਦੋਂ ਇਹੀ ਇੱਕ ਇੱਦਾਂ ਦਾ ਕ੍ਰਾਈਮ ਹੈਗਾ ਜਿਹਦੇ ਵਿੱਚ ਸਾਰਿਆਂ ਨਾਲੋਂ ਵੱਧ ਫੋਨ ਆਉਂਦੇ ਨੇ ਤੇ ਜਿਹੜੇ ਮੋਤਬਰ ਇਨਸਾਨ ਨੇ, ਠੀਕ ਆ, ਹਰ ਇੱਕ ਪਰਿਵਾਰ ਦਾ ਮੈਂਬਰ ਕੋਈ ਫੋਨ ਕਰਦਾ ਆ, ਉਹ ਪਹਿਲਾਂ ਵੀ ਇਹ ਦੇਖੇ ਕਿ ਆਪਣੇ ਬੱਚੇ ਨੂੰ ਜਿਹੜਾ ਕੋਈ ਵਹੀਕਲ ਲੈ ਕੇ ਜਾ ਰਿਹਾ ਆ, ਵਹੀਕਲ ਲੈ ਕੇ ਜਿਹਨੂੰ ਵਹੀਕਲ ਨੂੰ ਰਾਈਡ ਕਰ ਰਿਹਾ, ਉਹਦੇ ਕਾਗਜ਼ ਪੂਰੇ ਕਰਕੇ ਭੇਜੇ, ਕਿਉਂਕਿ ਪੁਲਿਸ ਦਾ ਕੰਮ ਹੈ ਕਾਨੂੰਨ ਦੇ ਹਿਸਾਬ ਨਾਲ ਕੰਮ ਕਰਨਾ ਤੇ ਮੋਟਰ ਵਹੀਕਲ ਐਕਟ ਦੇ ਵਿੱਚ ਇਸ ਜੁਰਮ ਦੀ ਸਜ਼ਾ ਚਲਾਨ ਹੈ ਤੇ ਜਾਂ ਮੋਟਰਸਾਈਕਲ ਦੇ ਵਿੱਚ ਜਾਂ ਵਹੀਕਲ ਐਕਟ ਦੇ ਵਿੱਚ ਇਹਨੂੰ ਇੰਪਾਊਂਡ ਹੋਣਾ, ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੋਣਾ।
ਸਰ, ਕੋਈ ਮਾੜਾ ਅਨਸਰ ਜਿਹੜਾ ਨੋਟਿਸ ਦੇ ਵਿੱਚ ਆਇਆ ਜੀ?
ਜੀ ਜੀ।
ਕੋਈ ਮਾੜਾ ਅਨਸਰ ਨੋਟਿਸ ਦੇ ਵਿੱਚ ਆਇਆ ਸਰ?
ਇਹ ਨੋਟਿਸ ਦੇ ਵਿੱਚ ਦੇਖੋ ਜੀ, ਨੋਟਿਸ ਦੇ ਵਿੱਚ ਜਦੋਂ ਆਉਣਾ ਹੈ ਤਾਂ ਤੁਹਾਡੇ ਤੋਂ ਗੱਲ ਲੁਕੀ ਨਹੀਂ ਰਹਿਣੀ।
ਠੀਕ ਹੈ ਸਰ, thank you.